ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਹੁੰਦੀ ਤਾਂ ਸੈਟਰਡੇ ਸਪੈਸ਼ਲ ਆ ਪ੍ਰਿੰਟ ਸੂਟਾਂ ਦੇ ਉੱਪਰ, ਪਰ ਅੱਜ ਬਹੁਤ ਸਾਰੀ ਵੈਰਾਈਟੀ ਲੈ ਕੇ ਆਈ ਹਾਂ ਅਲੱਗ-ਅਲੱਗ ਫੈਬਰਿਕ ਦੇ ਉੱਪਰ ਰਹੂਗੀ, ਸਾਰੀ ਪ੍ਰਿੰਟਾਂ ਦੇ ਉੱਪਰ ਹੀ ਬਹੁਤ ਸੋਹਣੀ ਕਲੈਕਸ਼ਨ ਆਈ ਆ। ਸੁਪਰ ਕਲੈਕਸ਼ਨ ਆ ਜਿਹੜੀ ਇਸ ਟਾਈਮ ਬਹੁਤ ਜ਼ਿਆਦਾ ਵਿਕ ਰਹੀ ਆ ਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਫਰਸਟ ਵੀਡੀਓ ਆਪਣੀ ਇਹ ਆ ਰਹੀ ਆ। ਇੱਕ ਤਾਂ ਕੋਟਰਾਈਜ਼ ਆਈ ਆ, ਕੋਟਰਾਈਜ਼ ਆ ਜੀ, ਨਾਰਮਲ ਨਾਰਮਲ ਇਹ ਕੋਟਰਾਈਜ਼ ਆ। ਫੈਬਰਿਕ ਇੰਨਾ ਵਧੀਆ, ਬਹੁਤ ਜ਼ਿਆਦਾ, ਜਿਵੇਂ ਮਰਜ਼ੀ ਇਹਨੂੰ ਹਨਾ ਧੋਵੋ, ਪਾਵੋ, ਹੰਢਾਵੋ, ਆਮ ਰੈਗੂਲਰ ਪਾਉਣ ਦੇ ਲਈ ਬਹੁਤ ਹੀ ਵਧੀਆ ਇਹ ਫੈਬਰਿਕ ਆਇਆ। ਜਿਵੇਂ ਪਿਛਲੀ ਵਿੰਟਰ ਦੇ ਵਿੱਚ ਆਪਾਂ ਵੈਲਵਟ ਲੈ ਕੇ ਆਏ ਸੀ, ਉਸੇ ਤਰ੍ਹਾਂ ਹੀ ਬਹੁਤ ਹੀ ਵਧੀਆ ਸੁਪੀਰੀਅਰ ਹਨਾ ਇਹ ਫੈਬਰਿਕ ਆ। ਇੰਨੇ ਸੋਹਣੇ ਸੋਹਣੇ ਪ੍ਰਿੰਟ ਆਇਆ, ਪਲੇਨ ਬਾਟਮ ਦੇ ਨਾਲ ਮੈਚਿੰਗ ਆ। ਚਾਹੇ ਤੁਸੀਂ ਇਹਦੀਆਂ ਬਾਟਮਸ ਨਾਲ ਬਣਾਵੋ, ਸਲਵਾਰਾਂ ਬਣਾ ਲਓ, ਚਾਹੇ ਤੁਸੀਂ ਹਨਾ ਟਰਾਊਜ਼ਰ ਵਗੈਰਾ ਕੁਛ ਮਰਜ਼ੀ ਇਹਦਾ ਬਣਾ ਸਕਦੇ ਹੋ। ਬਹੁਤ ਸੋਹਣੀ, ਜਾਣੀ ਕਿ ਇਹਦੀ 2.5 2.5 ਦੀ ਕੱਟ ਹੋਊਗੀ ਤੇ ਰੂਟੀਨ ਵਾਈਜ਼ ਪਾਉਣ ਲਈ ਬਹੁਤ ਹੀ ਵਧੀਆ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ ਆਈ ਆ। ਬਾਕੀ ਆਪਣੇ ਕੋਲ ਆ ਗਈ ਆ ਅਲਪਾਈਨ ਵੂਲ, ਜਿਹੜੀ ਮੈਚਿੰਗ ਦੇ ਵਿੱਚ ਆਪਣੇ ਕੋਲ ਵੀਡੀਓ ਆਉਂਦੀ ਹੁੰਦੀ ਆ ਆਲ ਓਵਰ ਦੇ ਵਿੱਚ, ਇਹ ਮੈਚਿੰਗ ਦੇ ਵਿੱਚ ਆ ਗਏ ਆ। ਇਹ ਵੀ ਇੰਨੇ ਸੋਹਣੇ ਸੋਹਣੇ ਪ੍ਰਿੰਟ ਆਏ ਨੇ, ਇਹਦਾ ਵੀ ਕੋਈ ਵੀ ਪ੍ਰਿੰਟ ਇੰਨਾ ਨਹੀਂ, ਕਿਉਂਕਿ ਮੈਚਿੰਗ ਦੇ ਵਿੱਚ ਬਹੁਤ ਡਿਮਾਂਡ ਸੀ। ਬਹੁਤ ਭੈਣਾਂ ਕਹਿੰਦੀਆਂ ਆਲ ਓਵਰ ਆਲ ਓਵਰ ਹੀ ਪਾ ਪਾ ਕੇ ਵੀ ਅੱਕ ਜਾਂਦੇ ਆ ਤੇ ਕੁਛ ਕੁ ਸੂਟ ਮੈਚਿੰਗ ਵੀ ਹੋਣੇ ਚਾਹੀਦੇ ਆ। ਸੋ ਮੈਚਿੰਗ ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ। ਤੇ ਇੱਕ ਆਇਆ ਵਾ ਧੂਸ ਕੱਪੜਾ, ਜਿਹੜਾ ਸਭ ਤੋਂ ਜ਼ਿਆਦਾ ਗਰਮ ਕੱਪੜਾ ਹੁੰਦਾ ਵਾ। ਸਾਰੀ ਜਿੰਨੀ ਵੀ ਵੈਰਾਈਟੀ, ਇੱਕ ਆਇਆ ਬੁਲਬੁਲ ਹੈਗੇ ਆ ਫੈਬਰਿਕ, ਬਹੁਤ ਸੋਹਣਾ ਕੱਪੜਾ ਆਇਆ, ਉਹ ਵੀ ਇੰਨੀ ਘੱਟ ਰੇਂਜ ਦੇ ਵਿੱਚ ਆਇਆ। ਜਾਣੀ ਕਿ ਅੱਜ ਦੀ ਵੀਡੀਓ ਨਾਰਮਲ ਰੇਂਜ ਰਹੂਗੀ, ਪਰ ਵੈਰਾਈਟੀ ਇੰਨੀ ਰਹੂਗੀ ਰੇਂਜ ਦੇ ਵਿੱਚ ਕਿ ਤੁਸੀਂ ਦੇਖਣ ਸਾਰ ਤੁਹਾਨੂੰ ਐਂ ਹੋ ਜਾਊਗਾ ਕਿ ਆਹ ਵੀ ਲੈ ਲਈਏ, ਉਹ ਵੀ ਲੈ ਲਈਏ। ਬਹੁਤ ਸੋਹਣੇ ਪ੍ਰਿੰਟ ਆਏ ਨੇ, ਬਹੁਤ ਸੋਹਣੇ ਕਲਰ ਆਏ ਨੇ ਤੇ ਬਹੁਤ ਸੋਹਣੀਆਂ ਕਲੈਕਸ਼ਨ ਆਈਆਂ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਡੇਲੀ ਆਪਣੀ ਵੀਡੀਓ ਮਿਲਦੀ ਆ ਤੁਹਾਨੂੰ, ਸ਼ਾਮ ਨੂੰ 5 ਤੋਂ 6 ਵਜੇ ਦੇ ਵਿੱਚ ਵਿੱਚ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਆ। ਸੋ ਡੇਲੀ ਆਪਾਂ ਹਰ ਤਰ੍ਹਾਂ ਦੀ ਨਿਊ ਪ੍ਰੀਮੀਅਮ ਤੋਂ ਪ੍ਰੀਮੀਅਮ, ਵਧੀਆ ਤੋਂ ਵਧੀਆ ਤੇ ਨਾਰਮਲ ਤੋਂ ਨਾਰਮਲ ਹਰ ਤਰ੍ਹਾਂ ਦੀਆਂ ਰੇਂਜਾਂ ਕਵਰ ਕਰਦੇ ਆ ਤੇ ਡੇਲੀ ਹਰ ਸਾਰਾ ਵੀਕ ਆਪਣੀਆਂ ਵੀਡੀਓਜ਼ ਆਉਂਦੀਆਂ ਨੇ। ਸੋ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਨਾਲ ਬੈਲ ਦਾ ਆਈਕਨ ਪ੍ਰੈਸ ਕਰੋਗੇ, ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਮਿਲੂਗਾ। ਨਾਲ ਪਲੀਜ਼ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਤੁਹਾਨੂੰ ਕਲੈਕਸ਼ਨ ਆ ਜਿਹੜੀ ਉਹ ਕਿੱਦਾਂ ਦੀ ਲੱਗੀ। ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਤੁਸੀਂ ਦੇਖ ਲਿਓ, ਇੰਨੇ ਸੋਹਣੇ ਪ੍ਰਿੰਟਾਂ ਨਾਲ ਆਉਣਗੀਆਂ 2.5 ਮੀਟਰ ਦੀਆਂ ਬਾਟਮ, ਪੂਰੀ ਪ੍ਰੋਪਰ ਇਹਦੀ ਕੱਟ ਮਿਲੂਗੀ, ਬਹੁਤ ਹੀ ਸੋਹਣੀ। 6-600 ਦੀ ਜਿਹੜੀ ਰੇਂਜ ਆਪਣੀ ਹਰ ਸੈਟਰਡੇ ਸਪੈਸ਼ਲ ਆਉਂਦੀ ਆ, ਉਹਦੇ ਵਿੱਚ ਹੀ ਇਹ ਆਈ ਆ, ਮਤਲਬ ਕਿ ਪਰ ਇਹਦੀ ਰੇਂਜ 100 ਪਲੱਸ ਰਹੂਗੀ। 700 ਦੇ ਵਿੱਚ ਅੱਜ ਦੀ ਸਾਰੀ ਵੀਡੀਓ 700 ਦੇ ਵਿੱਚ ਰਹੂਗੀ।
ਪਰ 700 ਦੇ ਵਿੱਚ ਤੁਹਾਨੂੰ ਕੋਰੀਅਰ ਫ੍ਰੀ ਮਿਲੂਗਾ। ਚਾਹੇ ਇੱਕ ਸੂਟ ਮੰਗਾ ਲਓ, ਦੋ ਮੰਗਾ ਲਓ, ਤਿੰਨ ਮੰਗਾ ਲਓ, ਕੋਰੀਅਰ ਦੇ ਕੋਈ ਐਕਸਟਰਾ ਚਾਰਜਿਸ ਨਹੀਂ ਹੋਣਗੇ। ਸੋ ਇਹ ਆਪਣੇ ਕੋਲ ਮੈਚਿੰਗ ਆ ਗਈ ਹੈ ਡਿਜੀਟਲ ਬਾਟਮਾਂ ਦੇ ਨਾਲ। ਸ਼ਰਟਾਂ ਉਹੀ ਰਹਿਣਗੀਆਂ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਸੋ ਜਿਹੜਾ ਵੀ ਸੂਟ ਤੁਸੀਂ ਲੈਣਾ ਵਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਦੇ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਆ ਲਓ ਜੀ, ਸੈਕੰਡ ਕਲਰ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਵਧੀਆ ਡਿਜ਼ਾਈਨ ਆ। ਨਾਲ ਇਹਦੇ ਵੀ ਸੇਮ ਬਾਟਮ ਆਊਗੀ। ਅਗਲਾ ਹੈਗਾ ਮਹਿੰਦੀਆ ਸ਼ੇਡ ਦੇ ਨਾਲ ਕੰਟਰਾਸਟ। ਇਹਦੀ ਵੀ ਸੇਮ ਬਾਟਮ ਰਹੂਗੀ। ਮਸਟਰਡ ਜਿਹਾ ਸ਼ੇਡ ਆ, ਮਹਿੰਦੀਆ ਵੀ ਨਹੀਂ ਹੈਗਾ, ਮਸਟਰਡ ਆ। ਬਹੁਤ ਸੋਹਣਾ ਸ਼ੇਡ ਆ ਇਹ ਵੀ। ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਹੀ ਵਧੀਆ ਲਾਈਨਿੰਗ ਬਣੀ ਹੋਈ ਹੈ। ਇਦਾਂ ਲੱਗਦਾ ਜਿਵੇਂ ਕੋਟਰਾਈਜ਼ ਨੇ, ਬਟ ਕੋਟਰਾਈਜ਼ ਨਹੀਂ ਹੈਗੀ। ਸਾਰੀ ਵਿੰਟਰ ਦੀ ਕਲੈਕਸ਼ਨ ਰਹੂਗੀ, ਸਾਰੇ ਗਰਮ ਸੂਟ ਰਹਿਣਗੇ। ਸੋ ਜਿਹੜਾ ਮਰਜ਼ੀ ਪ੍ਰਿੰਟ ਲੈ ਲਓ, ਪਰ ਇਹਨਾਂ ਤੇ ਲੂੰ ਬੁਰ ਦੀ ਪੂਰੀ ਫੁੱਲ ਗਾਰੰਟੀ ਹੈ ਇਹ ਵਾਲੇ ਫੈਬਰਿਕ ਦੀ। ਇਹ ਚਾਹੇ ਜਿਵੇਂ ਮਰਜ਼ੀ ਤੁਸੀਂ ਪਾਓ ਹੰਡਾਓ, ਇਹਨੂੰ ਕੁਝ ਨਹੀਂ ਹੁੰਦਾ ਫੈਬਰਿਕ ਨੂੰ। ਤੇ ਬਹੁਤ ਸੋਹਣੇ, ਜਿਹੜੀਆਂ ਭੈਣਾਂ ਨੂੰ ਦੁਪੱਟੇ ਚਾਹੀਦੇ, ਦੁਪੱਟੇ ਵੀ ਨਾਲ ਮੈਚਿੰਗ ਕਰਵਾ ਦਾਂਗੇ ਜਾਂ ਡਾਈ ਹੋ ਕੇ ਵੀ ਮਿਲ ਜਾਣਗੇ। ਸਟਿਚਿੰਗ ਕਰਵਾਉਣੀ ਆ, ਸਟਿਚਿੰਗ ਵੀ ਇਹਨਾਂ ਦੀ ਅਵੇਲੇਬਲ ਆ ਜੀ, ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਲਓ ਜੀ, ਗ੍ਰੇ ਕਲਰ, ਬਹੁਤ ਸੋਹਣੇ ਪ੍ਰਿੰਟ ਆਏ ਨੇ, ਬਹੁਤ ਸੋਹਣੇ। ਸੋ ਫਟਾਫਟ ਬਸ ਆਪਣੇ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਚੱਕ ਲਓ। 700 ਰੁਪਏ ਇਹਨਾਂ ਦਾ ਪ੍ਰਾਈਸ ਆ। ਪਲੀਜ਼ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਦੇ ਦਿਓ ਜਿਹੜੇ ਵੀ ਪ੍ਰਿੰਟ ਤੁਸੀਂ ਮੰਗਾਉਣੇ ਨੇ। ਆ ਲਓ, ਕਿਉਂਕਿ ਸਭ ਤੋਂ ਜ਼ਿਆਦਾ ਡਿਮਾਂਡ ਸੀ ਕਿ ਮੈਚਿੰਗ ਸੂਟ ਵੀ ਲੈ ਕੇ ਆਓ। ਆ ਲਓ, ਬਲੈਕ ਕਲਰ ਦੇ ਉੱਪਰ ਆ ਇਹ, ਬਲੈਕ ਗ੍ਰੇ ਜਿਹਾ ਕਲਰ ਆ, ਬਹੁਤ ਹੀ ਵਧੀਆ। ਨਾਲ ਸੇਮ ਆਊਗੀ ਇਹਦੀ ਬਾਟਮ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਇੱਕ ਮਿਲੂਗਾ ਜੀ ਮਹਿਰੂਨ ਜਿਹਾ ਸ਼ੇਡ। ਦੋਨੇ ਬਹੁਤ ਸੋਹਣੇ, ਬਹੁਤ ਪਿਆਰੇ ਕਲਰ ਨੇ, ਜਿਹੜਾ ਮਰਜ਼ੀ ਕਲਰ ਲੈ ਲਓ ਇਹਨਾਂ ਚੋਂ। ਤੇ ਪ੍ਰਿੰਟਿੰਗ ਆ ਬਹੁਤ ਹੀ ਸੁਪਰ ਆ, ਸਾਰੀ ਡਿਜੀਟਲ ਪ੍ਰਿੰਟਿੰਗ ਦੇ ਨਾਲ ਆ, ਨਾਲ ਸੇਮ ਬਾਟਮ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਹ ਹੈਗਾ ਪੂਰਾ ਗਰਮ, ਜਿਹੜਾ ਪੂਰਾ ਨਿੱਘਾ ਕੱਪੜਾ, ਜਿਹੜੀਆਂ ਭੈਣਾਂ ਪਾਲਦੀਆਂ ਨੇ ਵੀ ਪੂਰਾ ਨਿੱਘਾ ਹੋਵੇ, ਬਿਲਕੁਲ ਨਾ ਠਰੇ, ਉਹ ਵਾਲਾ ਇਹ ਫੈਬਰਿਕ ਆ। ਤੇ ਬਹੁਤ ਸੋਹਣਾ ਇਹ ਵੀ। ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ ਇਹਦੇ ਵਿੱਚ, ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ। ਪ੍ਰਾਈਸ ਉਹੀ ਰਹੂਗਾ 700। ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ 700 ਆ। ਕੋਰੀਅਰ ਫ੍ਰੀ ਨੇ, ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੋਊਗਾ ਜੀ। ਜਿੰਨੇ ਮਰਜ਼ੀ ਸੂਟ ਤੁਸੀਂ ਮੰਗਵਾ ਸਕਦੇ ਹੋ। ਆ ਲਓ ਜੀ, ਇਹਦੇ ਵਿੱਚ ਦੋ ਕਲਰ ਨੇ। ਇਹਦੇ ਵਿੱਚ ਮਹਿੰਦੀਆ ਜਿਹੀ ਟੋਨ ਆ ਰਹੀ ਆ, ਇਹਦੇ ਵਿੱਚ ਮਿੱਠੀ ਜਿਹੀ ਔਰੇਂਜ ਦੀ ਟੋਨ ਆ ਰਹੀ ਆ। ਆ ਲਓ, ਜੇ ਕਿਸੇ ਨੇ ਆਪਣੇ ਦਾਦੀ ਲਈ, ਮੰਮੀ ਲਈ, ਕਿਸੇ ਲਈ ਵੀ ਲੈਣਾ ਗਰਮ ਸੂਟ ਪੂਰਾ ਵਧੀਆ ਵਿੰਟਰ ਦੇ ਲਈ, ਹਨਾ, ਬਹੁਤ ਸੋਹਣਾ, ਬਹੁਤ ਹੀ ਵਧੀਆ ਫੈਬਰਿਕ ਆ। ਆ ਲਓ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਨਾਲ ਕਲਰ ਆ। ਇਹਦੇ ਵਿੱਚ ਇੱਕ ਕਲਰ ਪਿੰਕ ਵੀ ਮਿਲ ਜੂਗਾ। ਆ ਲਓ, ਲਾਈਟ ਜਿਹਾ ਪਿੰਕ ਸ਼ੇਡ ਆ, ਜਿਵੇਂ ਬੇਬੀ ਪਿੰਕ ਕਹਿ ਦਿੰਨੇ ਆ ਆਪਾਂ, ਉਦਾਂ ਦਾ ਸ਼ੇਡ ਆ ਇਹ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ ਆ।
ਆ ਲਓ ਜੀ, ਇਹ ਗਾਜਰੀ ਜਿਹੀ ਟੋਨ ਤੇ ਆ ਗਿਆ। ਇਹ ਵੀ ਬਹੁਤ ਸੋਹਣਾ ਕਲਰ ਆ, ਇਹਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਇਹ ਜਿਹੜੀ ਮਰਜ਼ੀ ਇਸ 'ਚ ਤੁਸੀਂ ਵੀਅਰ ਕਰਦੇ। ਇਹ ਪੂਰੇ ਫੁੱਲ ਗਰਮ ਸੂਟ ਨੇ, ਪੂਰੇ ਵਧੀਆ, 5-5 ਮੀਟਰ ਦੀ ਕੱਟ ਆ ਇਹਨਾਂ ਦੀ। ਆ ਲਓ ਜੀ, ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ ਮਹਿੰਦੀਆ ਸ਼ੇਡ। ਇਹ ਸਾਰੇ ਸੀਗੇ ਜੀ ਗਰਮ। ਹੁਣ ਮੈਂ ਤੁਹਾਨੂੰ ਜਿਹੜੀ ਦਿਖਾਉਣ ਲੱਗੀ ਆ, ਇਹ ਆ ਗਈ, ਇਹ ਵੀ ਵਿੰਟਰ ਦੀ ਸਾਰੀ ਕਲੈਕਸ਼ਨ ਆ, ਕੋਟਰਾਈਜ਼ ਜਿਹੜੀ ਸਭ ਤੋਂ ਜ਼ਿਆਦਾ, ਪਰ ਇਹ ਲੋਕਲ ਆ, ਮਤਲਬ ਕਿ ਨਾਨ ਬ੍ਰਾਂਡ ਆ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ। ਜਿਵੇਂ ਮਰਜ਼ੀ ਤੁਸੀਂ ਡੇਲੀ ਰੂਟੀਨ ਦੇ ਵਿੱਚ ਪਾਉਣੇ ਆ ਤਾਂ ਜਿਵੇਂ ਮਰਜ਼ੀ ਥੋੜਾ ਮੋਟਾ ਬਾਹਰ ਅੰਦਰ ਵੀ ਜਿਵੇਂ ਮਰਜ਼ੀ ਇਹਨਾਂ ਨੂੰ ਦੁਪੱਟੇ ਨਾਲ ਲਗਾ ਕੇ ਤੁਸੀਂ ਪਾ ਸਕਦੇ ਹੋ, ਵੀਅਰ ਕਰ ਸਕਦੇ ਹੋ। ਆ ਲਓ ਜੀ, ਇਹ ਹੈਗੀ ਇਹਦੀ ਸ਼ਰਟ ਦੀ ਪ੍ਰਿੰਟਿੰਗ। ਆ ਲਓ, ਇਦਾਂ ਹੈਗੀ ਇਹਦੀ ਸ਼ਰਟ, ਨਾਲ ਇਹਨਾਂ ਦੀ ਆਉਣਗੀਆਂ ਮੈਚਿੰਗ ਪਲੇਨ ਕੋਟਰਾਈਜ਼ ਦੀਆਂ ਬਾਟਮ। ਇਦਾਂ ਹੈਗੇ ਆ ਸਾਰੀ ਲੁੱਕ ਇਹਨਾਂ ਸੂਟਾਂ ਦੀ। ਸੋ ਫਟਾਫਟ ਸਕਰੀਨਸ਼ਾਟ ਲੈ ਲਓ, ਲਿਮਟਿਡ ਜਿਹਾ ਸਟਾਕ ਆਇਆ ਆਪਣੇ ਕੋਲ ਇਹ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ, ਅਗਲਾ ਹੈਗਾ ਮਹਿੰਦੀ ਸ਼ੇਡ। ਇਹਦਾ ਮਹਿੰਦੀ ਨਾਲ ਕੰਟਰਾਸਟ ਆ, ਸੇਮ ਬਾਟਮ ਆਊਗੀ, 2.5 2.5 ਦੀ ਕੱਟ ਰਹੂਗੀ। ਪ੍ਰਿੰਟ ਬਹੁਤ ਹੀ ਵਧੀਆ, ਬਹੁਤ ਸੋਹਣੇ ਸ਼ਾਨਦਾਰ ਪ੍ਰਿੰਟ ਨੇ। ਬਸ ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ, ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ, ਹਰ ਤਰ੍ਹਾਂ ਦੇ ਪ੍ਰਿੰਟ ਮਿਲਣਗੇ, ਮਿੱਠੇ ਪਿਆਰੇ ਜਿਹੇ, ਬਹੁਤ ਸੋਹਣੇ ਡਾਰਕ ਲਾਈਟ, ਹਰ ਤਰ੍ਹਾਂ ਦੇ ਕਲਰ ਚਾਰਟ ਨੇ ਤੇ ਸਭ ਤੋਂ ਜ਼ਿਆਦਾ ਡਿਮਾਂਡ ਰਹੂਗੀ। ਫਰਸਟ ਵੀਡੀਓ ਪੈਣ ਲੱਗੀ ਆ, ਬਹੁਤ ਸਟਾਕ ਇਹਦੇ, ਜਾਣੀ ਕਿ ਪੈਣ ਸਾਰ ਵੀਡੀਓ ਸੋਲਡ ਆਊਟ ਹੋਣ ਵਾਲੀਆਂ ਚੀਜ਼ਾਂ ਨੇ, ਕਿਉਂਕਿ ਇਹ ਚੀਜ਼ਾਂ ਰੁਕਦੀਆਂ ਨਹੀਂ ਹੈਗੀਆਂ। ਬਸ ਫਟਾਫਟ ਸਕਰੀਨਸ਼ਾਟ ਲੈ ਲਓ, ਜਿੰਨੇ ਮਰਜ਼ੀ ਸੂਟ ਮੰਗਾ ਲਓ, ਬਹੁਤ ਵੈਰਾਈਟੀ ਅੱਜ ਦੀ ਵੀਡੀਓ ਦੇ ਵਿੱਚ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਕਰਕੇ ਆਰਡਰ ਪਿਕ ਆਪਣੇ ਦੇਈ ਚੱਲੋ। ਆਹ ਵਾਲਾ ਜਿਹੜਾ ਪ੍ਰਿੰਟ ਮੈਂ ਦਿਖਾਇਆ ਵਾ, ਇਹ ਸੀਗਾ ਮਹਿਰੂਨ ਪਰਪਲ ਬਾਟਮ ਦੇ ਨਾਲ। ਇਹਦੇ ਵਿੱਚ ਸੇਮ ਪ੍ਰਿੰਟ ਮਿਲੂਗਾ ਤੁਹਾਨੂੰ ਮਹਿੰਦੀਆ ਦੇ ਨਾਲ। ਆ ਲਓ ਜੀ, ਇਹ ਹੈਗਾ ਮਹਿੰਦੀਆ ਟੋਨ ਦੇ ਨਾਲ, ਬਿਲਕੁਲ ਸੇਮ ਮੈਚਿੰਗਾਂ ਨੇ, ਬਹੁਤ ਹੀ ਸੋਹਣੀਆਂ, ਬਹੁਤ ਪਿਆਰੀਆਂ। ਸੋ ਜਿਹੜਾ ਵੀ ਸੂਟ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਆਪਣੇ ਕਰੀ ਚੱਲਿਓ ਪਲੇਸ। ਆ ਲਓ ਜੀ, ਇਹ ਹੈਗਾ ਜੀ ਕਾਫੀ ਸ਼ੇਡ। ਇਹ ਹੈਗਾ ਜੀ ਬਲੂ ਸ਼ੇਡ, ਇਹਦੇ ਨਾਲ ਬਲੂ ਦੀ ਬਾਟਮ ਹੈਗੀ ਆ, ਬਲੂ ਕਲਰ ਦੀ।
ਕਲਰ ਸਾਰੇ ਬਹੁਤ ਸੋਹਣੇ ਆ, ਕੋਈ ਵੀ ਪੀਸ ਨਹੀਂ ਹੋਣਾ ਵੀ ਜਿਹੜਾ ਤੁਹਾਨੂੰ ਖੁਦ ਨੂੰ ਕਨਫਿਊਜ਼ਨ ਹੋ ਜਾਣੀ ਆ ਵੀ ਕਿਹੜਾ ਪਿਕ ਕਰੀਏ, ਕਿਹੜਾ ਨਾ ਕਰੀਏ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਵਧੀਆ ਤੇ ਪ੍ਰਾਈਸ ਕੁਝ ਵੀ ਨਹੀਂ ਹੈਗੇ, ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਸੋ ਫਟਾਫਟ ਸਕਰੀਨਸ਼ਾਟ ਲੈ ਲਓ। ਇਹਦਾ ਹੈਗਾ ਬਿਲਕੁਲ ਸੇਮ ਟੋਨ ਤੇ, ਪਰਪਲ ਟੋਨ ਦੇ ਨਾਲ। ਆ ਲਓ ਜੀ, ਅਗਲਾ ਮਿਲੂਗਾ ਤੁਹਾਨੂੰ ਮਹਿਰੂਨ ਟੋਨ ਤੇ। ਮਹਿਰੂਨ ਟੋਨ ਤੇ ਇਹਦੇ ਨਾਲ ਮਹਿਰੂਨ ਹੀ ਬਾਟਮ ਮਿਲੂਗੀ। ਪਲੀਜ਼ ਦੋ ਚਾਰ ਸੂਟਾਂ ਦੀ ਚੁਆਇਸ ਜ਼ਰੂਰ ਰੱਖਿਓ ਤਾਂ ਕਿ ਹਰ ਭੈਣ ਨੂੰ ਮਿਲ ਸਕਣ ਸੂਟ, ਆਏਂ ਨਾ ਹੋਵੇ ਇੱਕੋ ਹੀ ਸੂਟ ਤੇ ਦੋ ਤਿੰਨ ਸੂਟਾਂ ਦੀਆਂ ਪਿੱਕਾਂ ਸੈਂਡ ਕਰ ਕਰਕੇ ਆਪਣੇ ਸਕਰੀਨਸ਼ਾਟ ਪਾਈ ਚੱਲਿਓ ਵੀ ਜਿਹੜੇ ਵੀ ਅਵੇਲੇਬਲ ਹੋਏ ਜ਼ਰੂਰ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਆ ਲਓ ਜੀ, ਇਹ ਵੀ ਮਹਿਰੂਨ ਦਾ ਹੀ ਪ੍ਰਿੰਟ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇੱਕ ਜਿਹੜੀ ਮੈਂ ਇਹ ਚੀਜ਼ ਦਿਖਾਉਣ ਲੱਗੀ ਆ, ਇਹ ਵੀ ਬਹੁਤ ਸੋਹਣੀ ਆ, ਬਨਾਰਸੀ ਜਿਹਾ ਟੱਚ ਆਇਆ ਵਾ, ਨਾਲ ਵਿਦ ਦੁਪੱਟੇ ਆਏ ਨੇ ਇਹ, ਤੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ। ਬਹੁਤ ਹੀ ਵਧੀਆ ਹਨਾ ਮੈਚਿੰਗ ਜਿਹਾ ਸੂਟ ਆਇਆ, ਅਲੱਗ ਜਿਹੀ ਚੀਜ਼ ਆਈ ਆ, ਬਹੁਤ ਡਿਫਰੈਂਟ। ਇਹ ਤੁਹਾਨੂੰ ਹਜੇ ਮਾਰਕੀਟ 'ਚ ਬਹੁਤ ਹੀ ਰੇਅਰ ਮਿਲੂਗੀ ਦੇਖਣ ਲਈ। ਆ ਲਓ, ਇਹਦਾ ਸਾਰਾ ਆਲ ਓਵਰ 5 ਮੀਟਰ ਦਾ ਸੂਟ ਆ ਇਹ। ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਹੀ ਪਿਆਰੀ, ਬਹੁਤ ਸੋਹਣੀ ਆ। ਆ ਲਓ ਜੀ, ਇੱਕ ਇਹਦੇ ਵਿੱਚ ਗ੍ਰੀਨ ਕਲਰ ਆ, ਇੱਕ ਹੈਗਾ ਜੀ ਇਹਦੇ ਵਿੱਚ ਮਹਿਰੂਨ, ਇਹ ਹੈਗਾ ਪਰਪਲ ਜਿਹਾ ਕਲਰ ਆ, ਕਾਫੀ ਪਰਪਲ ਜਿਹਾ ਸ਼ੇਡ ਆ, ਦੋ ਸ਼ੇਡਡ ਜਿਹਾ ਸੂਟ ਨੇ ਇਹ। ਸ਼ਾਈਨਿੰਗ ਸ਼ਾਈਨਿੰਗ ਹੈ ਇਹਦੇ ਵਿੱਚ, ਬਹੁਤ ਸੋਹਣਾ। ਇਹਨੂੰ ਬੁਲਬੁਲ ਕੱਪੜਾ ਦੇ ਨਾਮ ਤੇ ਇਹ ਆਇਆ ਵਾ ਮਾਰਕੀਟ ਦੇ ਵਿੱਚ। ਬਹੁਤ ਸੋਹਣਾ ਸਾਰਾ ਮਤਲਬ ਕਿ ਬਨਾਰਸੀ ਜਿਹਾ ਟੱਚ ਆ ਵਿੱਚ ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ, ਸਿਰਫ 700 ਪ੍ਰਾਈਸ ਆ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਇਹ ਚਾਰ ਹੀ ਪੀਸ ਆਏ ਨੇ ਆਪਣੇ ਕੋਲੇ ਹਜੇ। ਆ ਲਓ ਜੀ, ਨੈਕਸਟ ਹੈਗਾ ਮਸਟਰਡ ਜਿਹਾ ਸ਼ੇਡ, ਮਸਟਰਡ ਫਲਾਵਰਾਂ ਦੇ ਨਾਲ ਇਹਦੀ ਮੈਚਿੰਗ ਆ। ਆ ਲਓ ਜੀ, ਇਸ ਤੋਂ ਬਾਅਦ ਹੈਗਾ ਆਹ ਵਾਲਾ ਕਲਰ, ਕਾਫੀ ਜਿਹਾ ਸ਼ੇਡ ਹੈ ਇਹ ਵੀ, ਬਲੈਕ ਕਾਫੀ ਜਾਂ ਬਲੈਕਿਸ਼ ਜਿਹਾ ਵਾ ਕਲਰ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਬਹੁਤ ਸੋਹਣੇ ਪ੍ਰਿੰਟ ਨੇ ਇਹ ਆਏ। ਚਾਰ ਹੀ ਕਲਰ ਆਏ ਨੇ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆਏ ਨੇ, ਬਹੁਤ ਪਿਆਰੇ ਨੇ। ਜਿਹੜਾ ਮਰਜ਼ੀ ਕਲਰ ਲੈ ਲਓ, ਚਾਰੇ ਦੇ ਚਾਰੇ ਕਲਰ ਟੌਪ ਨੇ।
ਤੇ ਚਾਰੇ ਪ੍ਰਿੰਟ ਅਲੱਗ-ਅਲੱਗ ਨੇ। ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲਓ ਜੀ। ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਤੇ ਬਹੁਤ ਸਾਰੀ ਵੈਰਾਈਟੀ ਅਲੱਗ-ਅਲੱਗ ਤਰ੍ਹਾਂ ਦੀ ਮੈਂ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਨੂੰ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚ ਹੋ ਸਕੇ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਤੇ ਜਿਹੜੀਆਂ ਵੀ ਭੈਣਾਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਪਲੀਜ਼ ਇੰਨੀ ਕੁ ਰਿਕੁਐਸਟ ਆ ਕਿ 11, 10 11 ਵਜੇ ਤੋਂ ਬਾਅਦ ਤੇ 4 ਵਜੇ ਤੋਂ ਪਹਿਲਾਂ ਪਹਿਲਾਂ ਵਿਜ਼ਿਟ ਜ਼ਰੂਰ ਕਰ ਲਿਆ ਕਰੋ। ਉਸ ਤੋਂ ਬਾਅਦ ਟਾਈਮ ਨਹੀਂ ਰਹਿੰਦਾ ਹੈਗਾ, ਨਾ ਤਾਂ ਦਿਨ ਹੀ ਖੜਦੇ ਆ, ਦਿਨ ਬਹੁਤ ਛੋਟੇ ਹੋ ਚੁੱਕੇ ਨੇ। ਸੋ ਉਹਦੇ ਕਰਕੇ ਆ ਵੀ 10 ਕੁ ਵਜੇ ਤੋਂ ਇੱਕ ਕਾਲ ਜ਼ਰੂਰ ਕਰ ਲਿਆ ਕਰੋ, ਆਉਣ ਤੋਂ ਪਹਿਲਾਂ ਕਾਲ ਜ਼ਰੂਰ ਕਰ ਲਿਆ ਕਰੋ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।